ਹਾਂਜੀ, ਇੱਧਰ ਨੂੰ ਜੀ। ਲਓ ਜੀ।
ਮਾਈਕ ਫੜਾਓ ਮਾਤਾ।
ਨਹੀਂ ਮਾਤਾ।
ਬੀਬੀ, ਲਾਈਵ ਚੱਲਦਾ, ਬੇਇੱਜ਼ਤੀ ਹੋ ਗਈ ਮੇਰੀ।
ਅੱਛਾ, ਅੱਛਾ।
ਫੋਟੋ ਆਊਗੀ।
ਅੱਛਾ।
ਬੀਬੀ ਕਰੇ ਐਂ ਕਰਦੇ ਮਾੜਾ, ਐਂ ਕਰਕੇ, ਐਂ ਕਰਦੇ ਮਾੜਾ, ਐਂ ਕਰਕੇ, ਐਂ ਕਰਨਾ ਕਿਸੇ ਹੱਥ ਕਰਕੇ।
ਮਾਈਕ ਨਹੀਂ ਕਰਨਾ।
ਮਾਈਕ ਨਹੀਂ, ਐਂ ਕਰਨਾ, ਇਹ ਕਰਨਾ। ਸੰਗਦੀ ਹੈ ਮਾਤਾ, ਮਾਈਕ ਨਹੀਂ ਕਰਨਾ, ਐਂ ਕਰਨਾ, ਐਂ ਕਰਨੀ ਹੈ। ਅੱਛਾ। ਹਾਂ, ਐਂ ਕਰਨਾ, ਠੀਕ ਹੈ। ਲੈ ਮਾਤਾ, ਘਰ ਦੇ ਵਿੱਚ ਮਾਨਤਾ ਚੱਲਦੀ ਆ। ਘਰ 'ਚ ਮਾਨਤਾ ਕਰਦੇ ਹੋ?
ਹਾਂਜੀ।
ਬਾਬੇ ਖੇਤਪਾਲ ਨੂੰ ਮੰਨਦੇ ਹੋ? ਮਾਂ ਕਾਲਕਾ ਨੂੰ ਮੰਨਦੇ ਹੋ? ਮੰਨਦੇ ਹੋ? ਮਹਾਮਾਈ ਮਸਾਣੀ ਨੂੰ, ਬੁਰਜ ਵਾਲੇ ਨੂੰ ਮੰਨਦੇ ਜੋ? ਬੁਰਜਾ ਵੀ ਜਾਂਦੇ ਜੋ?
ਹਾਂਜੀ।
ਜਾਂਦੇ ਨਾ?
ਹਾਂਜੀ।
ਪੱਕੀ ਗੱਲ ਆ?
ਹਾਂਜੀ।
ਹਾਂ, ਸੇਵਾ ਘਰ 'ਚ ਬਹੁਤ ਆ, ਓਨਾ ਫਲ ਨਹੀਂ ਹੈਗਾ?
ਨਹੀਂ।
ਨਹੀਂਗਾ? ਪੱਕੀ ਗੱਲ ਆ? ਘਰ 'ਚ ਸੇਵਾ ਹੱਦੋਂ ਜ਼ਿਆਦੀ ਹੈ, ਓਨਾ ਫਲ ਨਹੀਂ ਹੈਗਾ?
ਸੇਵਾ ਮੈਂ ਬਹੁਤ ਕਰਦੀ ਹਾਂ।
ਹੈਂ? ਘਰ 'ਚ ਗੱਦੀ ਸੀਗੀ?
ਹਾਂਜੀ।
ਹੈਗੀ ਸੀ। ਹੁਣ ਤੁਸੀਂ ਇਹ ਗੱਲ ਪੁੱਛ ਲਓ, ਤੁਹਾਡੀ ਗੱਦੀ ਕਾਲੇ ਰੰਗ ਦੀ ਸੀਗੀ? ਗੱਦੀ ਕਾਲੇ ਰੰਗ ਦੀ ਸੀਗੀ?
ਇੰਨਾ ਤਾਂ ਜੀ ਮੈਨੂੰ
ਇਹ ਗੱਲ ਇਹਨਾਂ ਨੂੰ ਨਹੀਂ ਪਤਾ।
ਉਹ ਤਾਂ ਮੇਰੇ ਤੋਂ ਵਿਆਹਣ ਤੋਂ ਪਹਿਲਾਂ ਹੀ ਮਰ ਗਿਆ ਸਹੁਰਾ ਮੇਰਾ।
ਗੱਦੀ ਕਰਦਾ ਸੀ ਉਹ?
ਹਾਂਜੀ।
ਹੈਂ?
ਹਾਂ, ਉਹਨੇ ਝੇੜ ਕੀਤੀ ਸੀ, ਉੱਥੇ ਚੱਲਿਆ ਕੰਮ।
ਤੁਸੀਂ ਕਾਹਤੋਂ ਦੱਸਦੇ ਭਾਈ?
ਸੰਤਾਂ ਦੇ ਡੇਰੇ ਕੌਣ ਜਾਂਦਾ ਰਿਹਾ ਆਪਣੇ?
ਅਸੀਂ ਜਾਂਦੇ।
ਆ ਕਹਿ ਸੰਤ ਖੜ ਗਿਆ।
ਆਓ ਜੀ, ਪੈਰਵੀ। ਓ ਗੱਦੀ ਵਾਲਿਆ ਬਜ਼ੁਰਗਾਂ ਵੇ, ਓ ਗੱਦੀ ਵਾਲਿਆ ਬਜ਼ੁਰਗਾਂ ਵੇ, ਲਾਜਾਂ ਤੈਨੂੰ ਤਾਂ ਸ਼ਰਮਾਂ ਮੈਨੂੰ। ਗੱਦੀ ਵਾਲਿਆ ਬਜ਼ੁਰਗਾਂ ਵੇ, ਲਾਜਾਂ ਤੈਨੂੰ ਤਾਂ ਸ਼ਰਮਾਂ ਮੈਨੂੰ ਏ। ਓ ਤੇਰੇ ਚਾਹ ਪਰੌਂਠੇ ਲਾਵਾਂ, ਤੈਨੂੰ ਰੁੱਸੇ ਨੂੰ ਆਪ ਮਨਾਵਾਂ। ਓ ਤੇਰੇ ਚਾਹ ਪਰੌਂਠੇ ਲਾਵਾਂ, ਤੈਨੂੰ ਰੁੱਸੇ ਨੂੰ ਆਪ ਮਨਾਵਾਂ। ਓ ਤੇਰੇ ਹਾਰ ਫੁੱਲਾਂ ਦੇ ਪਾਵਾਂ, ਗੱਦੀ ਵਾਲੇ ਬਜ਼ੁਰਗਾਂ ਵੇ। ਵੇ ਗੱਦੀ ਵਾਲੇ ਬਜ਼ੁਰਗਾਂ ਵੇ, ਲਾਜਾਂ ਤੈਨੂੰ ਤਾਂ ਸ਼ਰਮਾਂ ਮੈਨੂੰ। ਵਾਲੇ ਬਜ਼ੁਰਗਾਂ ਵੇ, ਲਾਜਾਂ ਤੈਨੂੰ ਤਾਂ ਸ਼ਰਮਾਂ ਮੈਨੂੰ। ਗੱਦੀ ਵਾਲੇ ਬਜ਼ੁਰਗਾਂ ਵੇ, ਲਾਜਾਂ ਤੈਨੂੰ ਸ਼ਰਮਾਂ ਮੈਨੂੰ।
ਉਹ ਕਾਲੀ ਕੜਕੜ ਕਰਕੇ ਚੜ ਗਈ, ਤੇਰੇ ਨਾਲ ਮਸਾਣੀ ਖੜ ਗਈ। ਉਹ ਕਾਲੀ ਕੜਕੜ ਕਰਕੇ ਚੜ ਗਈ, ਤੇਰੇ ਨਾਲ ਮਸਾਣੀ ਖੜ ਗਈ। ਉਹ ਤੇਰੇ ਨਾਲ ਮਸਾਣੀ ਖੜ ਗਈ, ਗੱਦੀ ਵਾਲੇ ਬਜ਼ੁਰਗਾਂ ਵੇ। ਵੇ ਗੱਦੀ ਵਾਲੇ ਬਜ਼ੁਰਗਾਂ ਵੇ, ਵੇਖ ਲਾਜਾ ਤੈਨੂੰ ਤਾਂ ਸ਼ਰਮਾ ਮੈਨੂੰ, ਮੈਨੂੰ ਵਾਲੇ ਬਜ਼ੁਰਗਾਂ ਵੇ, ਲਾਜਾ ਤੈਨੂੰ ਤਾਂ ਸ਼ਰਮਾ ਮੈਨੂੰ, ਵਾਲੇ ਬਜ਼ੁਰਗਾਂ ਵੇ, ਲਾਜਾ ਤੈਨੂੰ ਸ਼ਰਮਾ ਮੈਨੂੰ।
ਚੱਲ ਟ੍ਰੇਨਿੰਗ ਚੱਲ ਰਹੀ ਮੁੰਡੇ ਦੀ, ਆਪਾਂ ਕਹਿ ਦਿੰਦੇ ਆਪਾਂ ਛੱਡ ਦੇ ਕੰਜਰ, ਕੁਛ ਹੋਰ ਨਾ ਬੋਲਦੇ ਕਿਤੇ, ਜੁੱਤੀਆਂ ਪਾਉਂਦਾ ਹੋਵੇ ਕਿਤੇ ਐਂ ਕਿਤੇ। ਪੁੱਤਰ ਪਾਣੀ ਪਿਆ ਦੋ, ਬਾਹਲੀ ਵੀ ਗੱਲ ਹੋ ਜੂਗੀ। ਆਪਣਾ ਹੀ ਹੈ। ਹਾਂ ਮਾਤਾ, ਜਿਹੜਾ ਡੇਰਾ ਸੰਤਾਂ ਦਾ ਇਹ ਕਿੱਥੇ ਆ?
ਹਾਂ, ਬਠਿੰਡੇ ਕੋਲ।
ਹੈਂ?
ਚੁੱਗੇ।
ਤੁਸੀਂ ਉੱਥੇ ਪੱਕੇ ਜਾਂਦੇ ਜੋ?
ਅਸੀਂ ਪਹਿਲਾਂ ਜਾਂਦੇ ਸੀ ਜੀ, ਹੁਣ ਘੱਟ ਜਾਂਦੇ।
ਬੰਦ ਕਰਤਾ। ਫਿਰ ਬਾਬਾ ਕਹਿੰਦਾ ਕੋਈ ਲੀੜਾ ਕੱਪੜਾ ਵੀ ਖੜਦੇ ਸੀ ਉੱਥੇ?
ਉੱਥੇ?
ਹਾਂ, ਕੋਈ ਚੋਲਾ ਖੜਦੇ ਸੀ ਬਾਬੇ ਦਾ?
ਹਾਂਜੀ, ਕਈ ਵਾਰੀ ਸੁੱਖ।
ਕੁੜ ਕੇ ਭੁੱਲ ਗਏ ਹੋਣਾ, ਭੁੱਲ ਗਏ ਹੈਂ?
ਹਾਂਜੀ, ਹੁਣ ਕੋਈ ਵੀ ਨਹੀਂ ਜਾਂਦਾ ਸਾਡੇ।
ਤੁਸੀਂ ਹੁਣ ਭੁੱਲ ਗਏ?
ਹਾਂਜੀ, ਜਾਂਦੇ ਨਹੀਂ।
ਹੈਂ? ਭੁੱਲ ਗਏ ਨਾ? ਬਾਬਾ ਕਹਿੰਦਾ ਇਹ ਸੰਤ ਛੱਡੀ ਖੜੇ ਆ। ਠੀਕ ਆ, ਛੱਡੀ ਖੜੇ ਨਾ। ਮੈਂ ਕਹਿੰਦਾ ਕਿਤੇ ਮੂੰਹ ਤੋਂ ਨਾਮ ਨਹੀਂ ਆਇਆ।
ਨਹੀਂ ਜੀ, ਨਾਂ ਤਾਂ ਲੈਂਦੇ ਆ।
ਫਿਰ ਜਾਂਦੇ ਕਿਉਂ ਨਹੀਂ?
ਜਾਂਦੇ ਨਹੀਂ।
ਜੇ ਮੂੰਹ 'ਚ ਨਾ ਕੇ ਫਿਰ ਜਾਣਾ ਵੀ ਚਾਹੀਦਾ ਉੱਥੇ। ਹੈਂ?
ਗਏ।
ਨਹੀਂ ਕਹਿਣਾ। ਬਾਬਾ ਸਰਕਾਰ ਮੈਨੂੰ ਕੋਈ ਇਹ ਡੇਰਾ ਵੈਸ਼ਨੂੰ ਆ, ਵੈਸ਼ਨੂੰ ਨਾ, ਇੱਥੇ ਜੋਤ ਚੱਲਦੀ ਦੇਸੀ ਘਿਓ ਦੀ।
ਹਾਂਜੀ। ਹਾਂਜੀ।
ਇੱਥੇ ਵੀ ਜੋਤ ਚੱਲਦੀ ਦੇਸੀ ਘਿਓ ਦੀ। ਠੀਕ ਆ। ਫਿਰ ਸੰਤਾਂ ਧੂਣਾ ਵੀ ਲੱਗਾ ਆ, ਸੇਵਾ ਕਰਦੇ ਉੱਥੇ ਉਹ। ਲੱਗਾ ਨਾ ਧੂਣਾ ਲੱਗਾ ਨਾ ਉੱਥੇ, ਸੇਵਾ ਕਰਦੇ ਨਾ। ਹੈਂ? ਇਹ ਜੋਤ ਵਾਲਾ ਜਿਹੜੀ ਜਗ੍ਹਾ ਅੱਡ ਆ, ਇਹ ਧੂਣਾ ਸਾਈਡ ਤੇ ਆ। ਹੈਂ? ਉਹਨੂੰ ਸ਼ਾਇਦ ਜਾਲੀ ਲੱਗੀ ਹੋਈ ਆ, ਸ਼ਾਇਦ ਤੁਸੀਂ ਗਏ, ਜਾਲੀ ਲੱਗੀ ਉਹਨੂੰ, ਜਾਲੀ ਲੱਗੀ ਹੋਈ ਆ। ਹੈਂ? ਇੱਕ ਸਾਈਡ ਤੇ ਜਗ੍ਹਾ ਬਣੀ ਹੋਈ ਆ, ਉਹਨੂੰ ਚਿੱਟੇ ਰੰਗ ਦੀ ਕਲੀ ਫਿਰੀ ਹੋਈ ਆ, ਕਲੀ ਫਿਰੀ ਹੋਈ ਆ, ਨਾਲ ਜਾਲੀ ਲੱਗੀ ਹੋਈ ਆ। ਹੈਂ? ਆ ਸਾਈਡ ਤੇ ਦੋ ਤਿੰਨ ਬੂਟੇ ਆ ਫੁੱਲਾਂ ਦੇ। ਕਹਿ ਨਿਸ਼ਾਨੀਆਂ ਪੱਕੀਆਂ ਕਹਿ।
ਆਓ ਜੀ।
ਕੰਜਰਾ ਮੇਰਾ ਲੱਗਾ ਹਰਾ ਜ਼ੋਰ। ਹੁਣ ਬਹਿ ਜਾ ਬਸ, ਫਿੱਟੇ ਲਾਹਨਤ ਤੇਰੇ ਤੇ।
ਜਾਂ ਤੇਰੇ ਚ ਜ਼ੋਰ ਹੀ ਹੈ ਨਹੀਂ।
ਬਹਿ ਜਾ, ਫਿੱਟੇ ਲਾਹਨਤ ਤੇਰੇ ਤੇ। ਬਸ ਤੇਰੀ ਸਲਾਮੀ, ਬਹਿ ਜਾ ਬਸ, ਬਹੁਤ ਤੂੰ ਰੰਗ ਲਾ ਦੇਂਗਾ, ਬਹਿ ਜਾ। ਇਹ ਜਗ੍ਹਾ ਬਾਬਾ ਮਲੇਰਕੋਟਲੇ ਖੜਾਇਆ ਹੁੰਦਾ, ਮੈਂ ਲੰਬ ਕਢਾ ਦੇਣੀ। ਬੜੇ ਲਾਹਨਤ ਤੇਰੇ ਤੇ।
ਫੇਰ ਹੀ ਪੈਸੇ ਬਣਨਗੇ।
500 ਰੁਪਏ ਲੈਣਾ ਤੋਂ ਆਪਾਂ, 500 ਰੁਪਏ ਲੈਣਾ ਜੇ ਲੋਟ ਹੋਇਆ ਕਰਾਇਆ।
ਹਾਂ, ਕੱਢ ਹੀ ਦੇ ਲੱਗਦੇ ਹੱਥੋਂ ਨੂੰ।
ਹੈਂ? ਇਹ ਮਾਤਾ ਨਿਸ਼ਾਨੀ ਆ, ਐ ਨਿਸ਼ਾਨੀ ਆ। ਹੈਂ? ਪੱਕੀ ਗੱਲ ਆ? ਹੈਂ?
ਹਾਂਜੀ।
ਪਿੱਛੇ ਬਾਬਾ ਜਿਵੇਂ ਕਹਿੰਦੇ ਬਾਬੇ ਨਾਨਕ ਨੂੰ ਵੀ ਮੰਨਦੇ ਹੋ, ਸਾਰਿਆਂ ਦੀ ਮਾਨਤਾ ਇਕੱਠੀ ਕਰਦੇ ਹੋ, ਮੰਨਦੇ ਬਾਬੇ ਨਾਨਕ ਨੂੰ? ਸਾਹਮਣੇ ਅੰਦਰ ਵੜਦੇ ਸਰੂਪ ਪਿਆ ਬਾਬੇ ਨਾਨਕ ਦਾ।
ਹਾਂਜੀ, ਹਾਂਜੀ।
ਬੋਲੋ। ਹੈਂ? ਉੱਥੇ ਇੱਕ ਜਿਵੇਂ ਕਹਿੰਦੇ ਨੇ ਗੁਟਕਾ ਸਾਹਿਬ ਵੀ ਪਿਆ, ਉਹ ਸਾਰੀ ਸਰਕਾਰ ਦੀ ਹਜੇ ਮਾਨਤਾ ਸਾਰਿਆਂ ਦੀ ਕਰਦੇ ਹੋ।
ਹੋਣਗੇ।
ਹੈਗੇ ਨਾ? ਇਹ ਨਿਸ਼ਾਨੀ ਸੀਗੀ।
ਹਾਂਜੀ।
ਤੁਸੀਂ ਸੰਤਾਂ ਨੂੰ ਮੰਨ ਕੇ ਛੱਡਤਾ।
ਹਾਂਜੀ, ਜਾਂਦੇ ਨਹੀਂ।
ਹੈਂ? ਜਾਂਦੇ ਨਹੀਂ, ਨਹੀਂ ਜਾਂਦੇ ਨਾ? ਹੈਂ? ਫਿਰ ਘਰ ਚੋਂ ਕਹਿੰਦੇ ਨੇ ਜਿਵੇਂ ਕੱਚੀ ਕੱਚੀ ਹੌਕ ਆਉਣੀ। ਬੋਲੋ।
ਹਾਂਜੀ।
ਆਉਂਦੀ ਆ? ਘਰ ਚੋਂ ਕੱਚੀ ਕੱਚੀ ਹੌਕ ਆਉਣੀ ਬੜੀ ਜ਼ਿਆਦੀ। ਇਹ ਚਿੱਤ ਕਾਹਲਾ ਪੈਣਾ।
ਉਹਦਾ ਬਹੁਤ।
ਹੈਂ? ਤੇ ਮਾਤਾ ਗੁੱਸਾ ਜਿਹਾ ਤੈਨੂੰ ਆਉਂਦਾ।
ਵਾਧੂ।
ਜੇ ਤੂੰ ਕਿਹਾ ਕਿ ਗੁੱਸਾ ਆਉਂਦਾ, ਮੈਂ ਤਾਂ ਕਹਿੰਦਾ ਮਾਤਾ ਨੂੰ ਗੁੱਸਾ ਬੜਾ ਆਉਂਦਾ। ਆਹ ਟਿਕਾਣੇ ਲਾਇਆ ਕੇ ਗੱਲ ਲੱਗਦੀ ਕਿਤੇ। ਹੈਂ? ਹਾਂ, ਇਹ ਵੀ ਗੱਲ ਹੈਗੀ ਆ। ਤੇ ਤੂੰ ਕਹਿਣਾ ਕੀ ਦਾਰੂ, ਕੀ ਦਾਰੂ। ਅਗਲੀ ਗੱਲ ਦੂਸਰੀ ਮੈਂ ਥੋੜ੍ਹਾ ਦੱਸਣੀ ਹੈ, ਮੈਂ ਤਾਂ ਕਹਿਣੀ ਹੈ। ਕਹਿਣੀ ਮਾਤਾ? ਮਾਤਾ, ਜਿਹੜੇ ਚਿਰਾਗ ਸੀ ਬਾਬੇ ਦੇ, ਤੁਸੀਂ ਇਹ ਦੋ ਥਾਈਂ ਕੀਤੇ, ਤਿੰਨ ਥਾਈਂ ਕੀਤੇ ਸੀਗੇ? ਜਗ੍ਹਾ ਬਦਲੀ ਸੀ ਚਿਰਾਗਾਂ ਵਾਲੀ?
ਪਹਿਲਾਂ ਬੀੜ ਚ ਸੀ ਜੀ, ਇੱਥੋਂ ਫਿਰ ਘਰੇ ਲਿਆਂਦੇ।
ਫਿਰ?
ਘਰੇ ਸੇਵਾ ਕਰਦੇ ਆ।
ਫਿਰ?
ਸੇਵਾ ਕਰੀ ਜਾਂਦੇ ਆ।
ਹੈਂ?
ਸੇਵਾ ਕਰੀ ਜਾਂਦੇ ਆ।
ਉਸ ਜਗ੍ਹਾ ਚੱਕੀ ਸੀਗੀ, ਕਿਸੇ ਨੂੰ ਸੱਦਿਆ ਸੀਗਾ?
ਨਹੀਂ ਜੀ, ਕਿਸੇ ਨੂੰ ਨਹੀਂ।
ਫਿਰ?
ਇਕੱਲੇ ਹੀ ਲੈ ਆਏ।
ਅਲਝਾ ਇੱਕ ਨੰਬਰ, ਹੈਂ? ਗੱਲ ਆ ਗਈ। ਠੀਕ ਆ, ਇੱਕ ਅਲਝਾਏ ਆ।
ਹਾਂਜੀ।
ਠੀਕ ਆ, ਫਿਰ ਸਰਕਾਰ ਜਾਣਦੀ ਆ, ਬੰਦਾ ਵਿਖਾਈ ਦੇਣਾ। ਹੈਂ?
ਹਾਂਜੀ।
ਬੰਦਾ ਨੌਜਵਾਨ ਦਿਸਣਾ।
ਹਾਂ ਜੀ।
ਹੈਂ? ਇਹ ਬੰਦਾ ਮਰ ਗਿਆ ਨੌਜਵਾਨ। ਹੈਂ? ਆਂਹਦਾ ਇਹਨਾਂ ਦਾ ਆਪਦਾ ਮੈਂ।
ਹੈਗਾ।
ਫੜ ਇਹਨੂੰ ਫਿਰ।
ਇਹ ਤਾਂ ਕੀ ਦਾਰੂ, ਕੀ ਦਾਰੂ, ਜਿਹੜਾ ਪੀ ਕੇ ਮਰ ਗਿਆ ਦਾਰੂ। ਇਹ ਤਾਂ ਕੀ ਦਾਰੂ, ਕੀ ਦਾਰੂ, ਓਏ ਇਹ ਤਾਂ ਕੀ ਦਾਰੂ, ਕੀ ਦਾਰੂ, ਜਿਹੜਾ ਪੀ ਕੇ ਮਰ ਗਿਆ ਦਾਰੂ। ਇਹ ਬੜਾ ਭੂਤਨਾ ਭੈੜਾ ਨੀ, ਬੱਚੇ ਦਾ ਛੱਡਦਾ ਖਹਿੜਾ ਨੀ।
ਡਿੱਕੇ ਚਲ ਕੇ ਬਾਬੇ ਅਰਸ਼ ਦੇ, ਡਿੱਕੇ ਚਲ ਕੇ ਬਾਬੇ ਅਰਸ਼ ਦੇ, ਫਿਰ ਹੋ ਜੂ ਲਾਲਾ ਲਾਲਾ। ਛਿੱਲ ਦਿੱਤਾ ਆਲੂ ਬਾਗ ਤੇ ਕੁੱਟਿਆ ਘੱਟ ਖੜੀ ਸਿਆਂ ਵਾਲਾ, ਛਿੱਲ ਦਿੱਤਾ ਆਲੂ ਬਾਗ ਤੇ ਕੁੱਟਿਆ ਘੱਟ ਖੜੀ ਸਿਆਂ ਵਾਲਾ। ਓਏ ਉਹ ਕੋਠੇ ਉੱਤੇ ਬਾਬਾ ਜੀ ਕਮੜੀ ਬਣਾਈ ਐ, ਕੋਠੇ ਉੱਤੇ ਬਾਬਾ ਜੀ ਕਮੜੀ ਬਣਾਈ ਐ। ਪੰਜ ਕਾਵੜੀ ਦਿੱਤੀ ਨਾ ਕਦੇ ਰੱਸੀ ਪਾਈ ਐ, ਪੰਜ ਕਾਵੜੀ ਦਿੱਤੀ ਨਾ ਕਦੇ ਰੱਸੀ ਪਾਈ ਐ, ਉਹ ਪੰਜ ਕਾਵੜੀ ਦਿੱਤੀ ਨਾ ਕਦੇ ਰੱਸੀ ਪਾਈ ਐ।
ਘਰ 'ਚ ਕੋਈ ਰੱਖਦਾ ਵਾ? ਲੱਗਾ ਸੀਗਾ, ਲੱਭਿਆ ਸੀ ਕੋਈ ਰੱਖਦਾਗਾ?
ਕਿਵੇਂ ਜੀ? ਕਈ ਵਾਰੀ ਲੱਭੇ ਆ, ਕਈ ਵਾਰੀ ਲੱਭੇ ਆ।
ਹੈ? ਫਿਰ ਤਵੀਤ ਕੋਈ ਬਾਬਾ ਨੂੰ ਖਾਈ ਜਾਂਦਾ।
ਹਾਂਜੀ।
ਸਾਡੇ ਘਰ 'ਚ ਤਵੀਤ ਆਏ ਸੀਗੇ।
ਹਾਂਜੀ, ਆਉਂਦੇ ਰਹੇ ਕਈ ਵਾਰੀ।
ਹੈਂ? ਇੱਕ ਤਵੀਤ ਚੱਕਿਆ ਬੇਟੇ ਦੇ ਕੋਲੋਂ।
ਹਾਂਜੀ ਹਾਂਜੀ।
ਬੋਲੋ, ਮੈਂ ਕੋਲੇ ਕਰੋ। ਇਹ ਤਵੀਤ ਕਿਸ ਚੱਕਿਆ ਸੀਗਾ?
ਘਰੋਂ ਇੱਥੇ ਆ ਜਾਂਦੀ ਸੀ ਜੀ ਘਰੇ।
ਹੈਂ?
ਹਾਂ,
ਇੱਕ ਤਵੀਤ ਲੱਭਾ ਬੇਟੇ ਦੇ ਕੋਲੋਂ।
ਹਾਂਜੀ ਹਾਂਜੀ।
ਲੱਭਾ? ਕਿੱਥੋਂ ਲੱਭਾ?
ਹਾਂਜੀ, ਲੱਭਿਆ ਸੀ।
ਬੇਟੇ ਦੇ ਕੋਲੋਂ ਲੱਭਾ ਸੀ ਨਾ?
ਹਾਂਜੀ ਹਾਂਜੀ ਹਾਂਜੀ।
ਹੈਂ? ਪੱਕੀ ਗੱਲ ਨਾ ਜਮਾਂ? ਵੇਖ ਲਓ, ਮੈਂ ਝੂਠ ਨਾ ਮਾਰਾਂ ਕਿਤੇ।
ਹਾਂ, ਪੱਕੀ ਸੀ।
ਮੈਂ ਗੱਪੀ ਬਹੁਤ ਵੱਡਾ।
ਨਹੀਂ, ਝੂਠ ਤਾਂ ਮੈਂ ਮਾਰਦੀ ਨਹੀਂ ਬਾਬਾ ਜੀ।
ਹੈਂ? ਤਵੀਤ ਲੱਭਾ ਬੇਟੇ ਦੇ ਕੋਲੋਂ। ਕਿਸੇ ਵੇਲੇ ਬਾਬਾ ਕਹਿੰਦਾ ਪਸ਼ੂ ਬਹੁਤ ਸੀਗੇ।
ਹਾਂਜੀ, ਖਰਾਬ ਹੋ ਗਏ,
ਹੈਂ? 1 2 3 4 5,
ਖਰਾਬ ਹੋ ਗਏ ਸਾਰੇ।
ਪੰਜ ਪਸ਼ੂ ਪੰਜੇ ਖਰਾਬ ਹੋ ਗਏ।
ਕੁਛ ਵੀ ਨਹੀਂ ਰਿਹਾ, ਕੋਈ ਵੀ ਨਹੀਂ ਰਿਹਾ।
ਕਿੰਨੇ ਸੀਗੇ?
ਪਸ਼ੂ ਬਹੁਤ ਸੀਗੇ, ਬਹੁਤ ਸੀ ਪਸ਼ੂ ਸਾਡੇ,
ਪੰਜ ਸੀ ਨਾ। ਇਹ ਘਰ ਉਹ ਆ ਜੇ ਚਾਰ ਮੱਝਾਂ ਖੜੀਆਂ ਸੀਗੀਆਂ। ਕਿੰਨੇ ਮੱਝਾਂ ਖੜੀਆਂ ਸੀਗੀਆਂ?
ਬਹੁਤ ਸੀ ਪਸ਼ੂ, ਚਾਰ ਪੰਜ ਪਸ਼ੂ ਸੀ।
ਚਾਰ ਮੱਝਾਂ ਖੜੀਆਂ ਸੀ ਨਾ? ਕਹਿ ਹਾਂ, ਚਾਰ ਮੱਝਾਂ ਖੜੀਆਂ ਸੀ।
ਉਹ ਇੱਥੇ ਬਾਬਾ ਤੰਦ ਨਹੀਂ ਉਲਝਾ, ਇੱਥੇ ਬਾਬਾ ਤੰਦ ਨਹੀਂ ਉਲਝਾ, ਉਲਝੀ ਪਈ ਆ ਤਾਣੀ। ਉਹ ਲਾਟਾਂ ਜਗਣ ਮਸਾਣਾ ਚੋ ਖੇਡੇ ਚਾਰ ਕੂੜ ਦੀ ਰਾਣੀ, ਜਗਣ ਮਸਾਣਾ ਚੋ ਖੇਡੇ ਚਾਰ ਕੂੜ ਦੀ ਰਾਣੀ। ਲਾਟਾਂ ਜਗਣ ਮਸਾਣਾ ਚੋ ਉਹ ਖੇਡੇ ਚਾਰ ਕੂੜ ਦੀ ਰਾਣੀ ਓਏ।
ਸਾਡੇ ਪਿੱਛੇ ਜਿਵੇਂ ਕਹਿ ਦੇਣਾ, ਮੈਂ ਤਾਂ ਕੋਈ ਬਿਮਾਰ ਰਹਿੰਦਾ ਸੀਗਾ।
ਹਾਂਜੀ,
ਬਿਮਾਰ ਜਿਵੇਂ ਕਹਿ ਦਿੰਦੇ ਆ, ਗੁੰਮ ਗੁੰਮ ਹੋ ਜਾਣਾ।
ਬਿਮਾਰ ਮੂਰ ਤਾਂ ਬਹੁਤ ਰਹਿੰਦੇ ਰਹੇ ਆ ਘਰ 'ਚ ਹੀ ਸਾਡੇ, ਹੋ ਜਾਂਦੇ ਸੀਗੇ।
ਗੁੰਮ। ਹਾਂ। ਹੈਂ?
ਹਾਂਜੀ,
ਇੱਕ ਦੋ ਦੋ ਜਣੇ ਹੁੰਦੇ ਆ। ਗੁੰਮ
ਗੁੰਮ ਹੋਏ ਕਿ ਉਹ ਤਾਂ ਵਿਚਾਰੇ ਮੁੱਕ ਹੀ ਗਏ ਸੀ।
ਗੁੰਮ ਹੋ ਗਈ ਸੀ ਪਹਿਲਾਂ ਇਹ। ਕੁੰਡ ਮੁੜ ਗਏ ਸੀਗੇ, ਅੱਖਾਂ ਤਾਂ ਚੜ ਗਈਆਂ ਸੀਗੀਆਂ, ਚਾਣ ਚੱਕ ਹੀ ਮੁੱਕ ਗਏ।
ਹਾਂਜੀ, ਸੱਚੀ ਗੱਲ ਹੈ, ਸੱਚੀ ਗੱਲ।
ਹੈਂ? ਬਾਹਰਲੇ ਬੰਨੇ ਪਏ ਸੀਗੇ, ਮੰਜੇ ਤੇ ਪਏ ਸੀਗੇ, ਕੋਈ ਰੁੱਖ ਆ, ਰੁੱਖ ਦੀ ਥਾਂ ਥੱਲੇ ਪਏ ਸੀਗੇ, ਉੱਥੇ ਪ੍ਰਾਣ ਛੱਡ ਗਏ।
ਹਾਂਜੀ,
ਬੋਲੋ ਬੋਲੋ, ਨਿਸ਼ਾਨੀਆਂ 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 ਕਹਿ।
ਘਰ ਵਾਲਾ ਸੀ, ਘਰ ਵਾਲਾ ਸੀ।
ਉਹ ਕਾਲੀ ਕੀ ਕਹਿ ਗਈ, ਕੀ ਕਹਿ ਗਈ, ਮਸਾਣੀ ਕੱਢ ਕੇ ਕਾਲ ਜਾ ਲੈ ਗਈ। ਓ ਕਾਲੀ ਕੀ ਕਹਿ ਗਈ, ਕੀ ਕਹਿ ਗਈ, ਮਸਾਣੀ ਕੱਢ ਕੇ ਕਾਲ ਜਾ ਲੈ ਗਈ। ਉਹ ਇੱਥੇ ਬਾਬਾ ਤੰਦਰੀ ਉਲਝਾ, ਇੱਥੇ ਬਾਬਾ ਤੰਦਰੀ ਉਲਝਾ, ਉਲਝੀ ਪਈ ਆ ਕਹਾਣੀ ਲਾਡਾ ਜਗਣ ਮਸਾਣਾ ਚੋ। ਉਹ ਲਾਡਾ ਜਗਣ ਮਸਾਣਾ ਚੋ ਖੇਡੇ ਚਾਰ ਕੂੜ ਦੀ ਰਾਣੀ।
ਜਦੋਂ ਇਹ ਢਿੱਲਾ ਹੁੰਦਾ ਨਾ, ਤੁਹਾਨੂੰ 2 ਦਿਨ ਪਹਿਲਾਂ ਦੱਸ ਗਿਆ ਸੀ ਇਹ।
ਹਾਂਜੀ।
ਬੋਲੋ,
ਚੇਤਾ ਨਹੀਂ ਜੀ ਇਹਨਾਂ।
ਮੈਨੂੰ ਗੱਲ ਧਿਆਨ ਨਾਲ ਸੁਣੋ, ਮੇਰੀ ਗੱਲ ਜਿਹੜੀ ਹੈਗੀ ਆ।
ਹਾਂਜੀ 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 ਹਾਂਜੀ। ਸੱਚੀ ਗੱਲ ਤਾਂ ਸੱਚੀ ਆ, ਸੱਚੀ ਆ ਗੱਲ ਤਾਂ।
ਇਹ ਗੱਲਾਂ ਹੋਰ ਜਿਹੀਆਂ ਕਰਨ ਲੱਗ ਪਿਆ ਸੀਗਾ।
ਨਹੀਂ, ਮੇਰਾ ਦਿਮਾਗ ਫਿਰ ਚੱਕਿਆ ਗਿਆ ਨਾ, ਬੰਦੇ ਚਾਣ ਚੱਕ ਗਏ ਸਾਡੇ ਘਰੋਂ, ਚਾਰ ਬੰਦੇ ਗਏ ਸਾਡੇ ਘਰੋਂ।
ਗਿਆ ਚਲੇ ਨਾ ਮੈਂ ਫਿਰ ਐ ਨਹੀਂ, ਫਿਰ ਮਾਤਾ ਫਿਰ ਉਹੀ ਗੱਲ ਫਿਰ ਕੁਝ ਕਹਿੰਦੇ ਪਏ ਆ।
ਨਹੀਂ ਵੀ ਦਿਮਾਗ ਫਿਰ ਸਾਡਾ ਨਹੀਂ ਨਾ ਹੋ ਜਾ ਰਹਿ ਗਿਆ।
ਫਿਰ ਐ ਨਾ ਕਹੋ ਚਾਰ ਕੁ, ਫਿਰ ਮੈਂ ਗੱਲ ਫਿਰ ਮੇਰਾ ਨੰਬਰ ਬੰਨਾ ਸੀਗਾ, ਮੈਂ ਕਹਿਣਾ ਸੀ
ਵੀ ਗੱਲ ਤਾਂ ਸੱਚੀ ਆ, ਸੱਚੀ ਆ ਗੱਲ, ਝੂਠ ਨੀ ਗਾ। ਸਾਰਾ ਪਿੰਡ ਬੈਠਾ, ਸੱਚੀਆਂ ਗੱਲਾਂ ਸਾਡੀਆਂ, ਇਹ ਝੂਠ ਕੋਈ ਨੀ ਗਾ।
ਨਹੀਂ। ਮਾਸਾ ਗੱਲ ਕੀ ਹੈ, ਲੋਕਾਂ ਦੇ ਮਨ 'ਚ ਇਹ ਨਾ ਕਦੇ ਮਾਤਾ ਨੂੰ ਕੀ ਕਿਦਰ ਸਿੰਘ ਦੇਤੀ ਆ, ਮਾਤਾ ਹਾਂ ਬੋਲੀ ਜਾਂਦੀ ਆ।
ਨਹੀਂ ਨਹੀਂ, ਝੂਠ ਨਾ ਮੈਂ ਮਾਰਦੀ ਨਹੀਂ ਝੂਠ। ਨਹੀਂ ਨਹੀਂ, ਝੂਠ ਮੈਂ ਮਾਰਦੀ ਨੀ ਗੀ।
ਭੈਣੇ ਚੁੱਪ ਨਹੀਂ ਕਰਨਾ, ਭੈਣੇ ਚੁੱਪ ਨਹੀਂ ਕਰਨਾ, ਮੈਂ ਬਹਿ ਜਾ ਭੈਣੇ, ਬਹਿ ਜਾ ਮੈਂ। ਜੇ ਭਈ ਤੁਹਾਨੂੰ ਵਧੀਆ ਨਹੀਂ ਲੱਗਦਾ ਮੈਂ ਬਹਿ ਜਾਣਾ। ਜੇ ਰੰਗ ਵੇਖਣਾ ਤਾੜੀ ਮਾਰ ਦੇ ਕਰੀ, ਜੇ ਰੰਗ ਵੇਖਣਾ ਤਾੜੀ ਮਾਰ ਦੋ, ਤਾੜੀ ਵਾਹ ਮਾਰ, ਥੋੜੀ ਤਾੜੀ ਨਾ ਮਾਰੋ, ਤਾੜੀ ਵਾਹ ਜੀ, ਤਾੜੀ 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 ਕਹਿ ਹਾਂ।
ਤਾੜੀ ਤੇ ਤਾੜੀ, ਤਾੜੀ ਤੇ ਤਾੜੀ, ਤਾੜੀ ਤੇ ਤਾੜੀ ਵੱਜੀ ਤੁਰਿਆ ਪੀਰ ਕੋਟਲੇ ਵਾਲਾ। ਤਾੜੀ ਤੇ ਤਾੜੀ ਵੱਜੀ ਪੀਰ ਕੋਟਲੇ ਵਾਲਾ। ਤਾੜੀ ਤੇ ਤਾੜੀ ਵੱਜੀ ਤੁਰਿਆ ਪੀਰ ਕੋਟਲੇ ਵਾਲਾ। ਤਾੜੀ ਤੇ ਤਾੜੀ, ਤਾੜੀ ਤੇ ਤਾੜੀ, ਤਾੜੀ ਤੇ ਤਾੜੀ, ਤਾੜੀ ਤੇ ਤਾੜੀ ਤੇ ਤਾੜੀ, ਤਾੜੀ ਤੇ ਤਾੜੀ ਤੇ ਤਾੜੀ, ਤਾੜੀ ਤੇ ਤਾੜੀ ਤੇ ਤਾੜੀ।
ਲੈ ਮਾਤਾ, ਜਦੋਂ ਇਹ ਮੁੱਕਦਾ ਹੈ, ਇਹ ਗੱਲਾਂ ਹੋਰ ਜੀ ਕਰਨ ਲੱਗ ਪਏ ਸੀ 2 ਦਿਨ ਪਹਿਲਾਂ।
ਹਾਂਜੀ
ਤੁਹਾਨੂੰ ਕਹਿ ਗਿਆ ਸੀਗਾ ਮੈਂ 2-3 ਦਿਨ ਹੈਗਾ ਹੈਂ।
ਹਾਂਜੀ। ਹਾਂਜੀ, ਸੱਚੀ ਹੈ।
ਇਹ ਗੱਲ ਤੇਰੇ ਨਾਲ ਹੀ ਹੋਈ ਸੀਗੀ, ਹੋਈ ਕਿ ਨਹੀਂ ਹੋਈ ਸੀਗੀ? ਹੈਂ, ਤੁਸੀਂ ਅੰਦਰ ਬੈਠੇ ਸੀਗੇ ਹੈਂ, ਤੇ ਚਾਹ ਪੀਂਦੇ ਪਏ ਸੀਗੇ।
ਹਾਂਜੀ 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 ਹਾਂਜੀ।
ਨਿਸ਼ਾਨੀ ਹੈ ਮੇਰੀ ਇਹ, ਪਤਾ ਲੱਗ ਗਿਆ ਨਾ?
ਚੇਤਾ ਮੈਨੂੰ।
ਹੈਂ, ਚੇਤਾ ਨਾ?
ਹਾਂਜੀ, ਸੱਚੀਆਂ ਗੱਲਾਂ ਆਪਾਂ ਝੂਠ ਮਾਰਦੇ ਨਹੀਂ।
ਇਹ ਗੱਲ ਤੈਨੂੰ ਉਦੋਂ ਗੱਲ ਉਹਨੇ ਕਹੀ ਸੀ ਮੈਂ ਮੁੱਕ ਜਾਣਾ ਬਸ ਵੀ ਦੇ ਡੰਗੀ ਕੱਢੂੰਗਾ ਮੈਂ, ਸਮਝਦੇ ਗੱਲ?
ਹਾਂਜੀ, ਫਿਰ ਸਾਨੂੰ ਤਾਂ ਐ ਨਹੀਂ ਨਾ ਭੁਲੇਖੇ 'ਚ ਹੀ ਰਹਿ ਗਏ। ਸੱਚੀ ਗੱਲ ਤਾਂ।
ਇੱਕ ਮਾਤਾ ਤੇਰੇ ਘਰ ਦੇ ਵਿੱਚ ਬਾਬਾ ਘੋਰੀ ਤੇ ਮਾਤਾ ਮਸਾਣੀ, ਜਿਹੜੀ ਤੂੰ ਗੱਲ ਕਹਿਣੀ ਸੀ ਮੈਂ ਕਹਿ ਤੀ ਬਸ, ਹੁਣ ਨਹੀਂ ਕਹਿਣਾ।
ਹਾਂਜੀ।
ਮਾਤਾ ਮਸਾਣੀ ਲੱਗੀ ਹੋਈ ਆ, ਠੀਕ ਆ?
ਲਾਤੀ ਹੋਣੀ ਆ ਜੀ ਕਿਸੇ ਨੇ,
ਤੈਨੂੰ ਦੱਸੂ ਕਿੱਥੋਂ ਲੱਗੀ ਵੀ ਦੱਸੂਗਾ ਮੈਂ, ਦੱਸੂਗਾ।
ਕੀ ਪਤਾ ਮੈਨੂੰ।
ਪਰ ਦੱਸੂ ਪੜਦੇ ਨਾ।
ਕੋਈ ਨਹੀਂ ਜੀ।
ਸਾਰਾ ਪਿੰਡ ਬੈਠਾ, ਸਵੇਰ ਨੂੰ ਕਿਤੇ ਮੈਂ ਮੇਰੇ ਦੁਆਲੇ ਹੋਣ ਕਿਤੇ ਮੈਂ ਜੁੱਤੀਆਂ ਲੈ ਕੇ।
ਨਹੀਂ ਨਹੀਂ, ਸੱਚੀਆਂ ਹੀ ਸਾਡੇ ਘਰ ਦੀਆਂ ਗੱਲਾਂ ਦਾ ਸਾਰਿਆਂ ਨੂੰ ਪਤਾ।
ਠੀਕ ਆ।
ਹਾਂਜੀ, ਇਹਨੂੰ ਪਤਾ ਗੋਰੀ ਨੂੰ।
ਮਾਤਾ ਕਿਸੇ ਵੇਲੇ ਵਿਆਜੀ ਪੈਸੇ ਦਿੰਦੇ ਸੀਗੇ, ਕੋਈ ਸਮਾਂ ਸੀਗਾ, ਕੋਈ ਪੈਸਾ ਮੁੱਕਦਾ ਨਹੀਂ ਸੀਗਾ।
ਸੱਚੀ।
ਇਹ ਗੱਲ ਝੂਠੀ ਸੱਚੀ ਆ?
ਕਮਾਈ ਤਾਂ ਅਸੀਂ ਇੰਨੀ ਕੀਤੀ ਬਹੁਤ ਜ਼ਿਆਦਾ।
ਹੈਂ? ਜਿਹਨੂੰ ਦਿੱਤੇ ਕਦੇ ਮੰਗੇ ਨਹੀਂ। ਹੈਂ?
ਹਾਂਜੀ, ਐਵੇਂ ਗੱਲ ਸੱਚੀ ਹੈ।
ਸਾਡੇ ਆਪਦੇ ਹੀ।
ਹਾਂਜੀ ਹਾਂਜੀ।
ਭਲੇ ਤਾਰ ਲਓ, ਡੁੱਬ ਕੇ ਲਾ ਲਓ ਭਾਵੇਂ।
ਬਸ ਅੱਜ ਸਭ ਪਿੱਛੇ ਹਟੇ ਵੇ ਆ। ਸੱਚੀਆਂ ਹੀ ਆ ਗੱਲਾਂ, ਮੈਂ ਤੈਨੂੰ ਝੂਠ ਨਹੀਂ ਕਹਿੰਦੀ।
ਇੱਕ, ਦੋ, ਤਿੰਨ, ਤਿੰਨ ਜਾਣੇ ਤੇਰੇ ਤੋਂ ਪਛਾਣ ਗਏ।
ਹਟ ਗਏ।
ਹਟ ਗਏ।
ਹਾਂਜੀ।
ਦੋ ਆ ਦੂਰ ਤੋਂ।
ਹਾਂਜੀ।
ਹੈਂ?
ਹਾਂਜੀ।
ਦੋ ਆ ਦੂਰ ਤੋਂ, ਇੱਕ ਆ ਲਾਗਿਓਂ।
ਲਾਗੇ ਵਾਲੇ ਵੀ ਸਭ ਹਟ ਗਏ।
ਗੱਲ ਸੁਣੋ, ਉਹੀ ਗੱਲ ਕਿਹੋ ਜਿਹੜੀ ਗੱਲ ਹੋਈ।
ਹਾਂਜੀ।
ਉਹ ਬੰਦੇ ਪਛਾਣ ਗਏ।
ਹਟ ਗਏ।
ਫਟੇ ਕਾਹਤੋਂ? ਪੈਸੇ ਤੋਂ ਹਟ ਗਏ। ਤੈਨੂੰ ਜਦੋਂ ਵਿਪਤਾ ਪਈ, ਤੂੰ ਕਿਹਾ ਸੀਗਾ।
ਹਾਂਜੀ।
ਪਰ ਖੜੇ ਨਹੀਂ।
ਨਹੀਂ ਖੜੇ।
ਹੈਂ?
ਨਹੀਂ।
ਤੇ ਕਿਤੇ ਕਿੱਡੀ ਗੱਲ, ਕਿਤੇ 20-30 ਹਜ਼ਾਰ ਦੀ ਹੈਗੀ ਆ। ਕਿੰਨੇ ਦੀ ਗੱਲ ਆ?
ਬਸ ਹੁਣ ਤਾਂ ਕਿੰਨੇ ਦੀ ਹੋ ਗਈ।
ਗੱਲ ਹੈ ਨਾ ਕਿ ਹੈ?
ਹਾਂ, ਸੱਚੀ ਆ।
ਇਹੀ ਆਸ ਸੀਗੀ, ਇੰਨੀ ਗੱਲ ਹੀ ਕਹੀ ਸੀਗੀ, ਪਰ ਐ ਕਰਕੇ ਝੱਗਾ ਝਾੜ ਗਏ, ਕੁਛ ਨਹੀਂ ਸਾਡੇ ਕੋਲੇ।
ਬਸ ਬਸ।
ਇਹੀ ਗੱਲ ਕਹੀ ਕਹੀ?
ਸੱਚੀ ਹੈ।
ਹੈਂ?
ਹਾਂਜੀ।
ਪਰ ਤੂੰ ਅੜੀ ਦੀ ਪੱਕੀ ਆ, ਤੂੰ ਵੜੀ ਨਹੀਂ ਜਾ ਕੇ।
ਨਾ।
ਕਹਿ ਹਾਂ, ਵੜੀ ਨਹੀਂ ਜਾ ਕੇ ਉੱਥੇ।
ਉਹ ਜਿਹੜੇ ਕਹਿੰਦੇ ਸੀ, ਉਹ ਜਿਹੜੇ ਕਹਿੰਦੇ ਸੀ, ਉਹ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਉਹ ਛੱਡ ਕੇ ਮੈਦਾਨ ਭੱਜ ਗਏ। ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਉਹ ਛੱਡ ਕੇ, ਉਹ ਛੱਡ ਕੇ, ਉਹ ਛੱਡ ਕੇ ਮੈਦਾਨ ਭੱਜ ਗਏ।
ਮਾਤਾ, ਡਰਾਈਵਰੀ ਕੌਣ ਕਰਦਾ ਸੀਗਾ?
ਸਾਡੇ?
ਹਾਂ, ਟਰੈਕਟਰ ਕੌਣ ਚਲਾਉਂਦਾ ਸੀਗਾ?
ਡਰਾਈਵਰੀ ਤਾਂ ਕੋਈ ਨਹੀਂ ਸੀ, ਮੋਟਰਸਾਈਕਲ ਤਾਂ ਚਲਾਉਂਦੇ ਆ।
ਟਰੈਕਟਰ ਕੌਣ ਤੁਹਾਡੇ ਪਿੱਛੇ ਚਲਾਉਂਦਾ ਸੀਗਾ?
ਭਰਾ ਚਲਾਉਂਦਾ ਮੇਰਾ।
ਹੈਂ?
ਭਰਾ ਚਲਾਉਂਦਾ ਮੇਰਾ।
ਭਰਾ ਚਲਾਉਂਦਾ। ਇਹ ਸਰਕਾਰ ਵਿਖਾਉਂਦੀ ਹੈ, ਟਰੈਕਟਰ ਕਿੱਥੇ ਚਾਣਚੱਕ ਪਲਟ ਗਿਆ ਸੀਗਾ?
ਉਹ ਤਾਂ ਸਾਡਾ ਟਰੈਕਟਰ ਸੀਗਾ, ਰਿਸ਼ਤੇਦਾਰੀ 'ਚ ਹੋ ਗਿਆ ਸੀਗਾ।
ਹੈਂ?
ਸਾਡਾ ਸੀਗਾ।
ਤੁਹਾਡਾ ਸੀਗਾ?
ਹਾਂਜੀ।
ਇਹ ਚਾਣਚੱਕ ਪਲਟ ਗਿਆ ਸੀਗਾ?
ਹਾਂ, ਉਹ ਗਾਂਹ ਕੋਈ ਲੈ ਗਿਆ ਸੀ ਉਹਨਾਂ ਨੇ।
ਤੁਸੀਂ ਗੱਲ ਹੈਗੀ ਜਾਂ ਹਾਂ ਜਾਂ ਨਾ ਟਰੈਕਟਰ ਪਲਟ ਗਿਆ ਸੀ ਨਾ?
ਹੈਗੀ ਆ, ਹੈਗੀ ਆ, ਸੱਚੀ ਗੱਲ ਹੈ। ਹਾਂਜੀ ਹਾਂਜੀ, ਉਹਨਾਂ ਨੇ ਭੰਨ ਹੀ ਦਿੱਤਾ ਸੀ ਜਮਾਂ ਹੀ।
ਫਿਰ ਤੁਸੀਂ ਐਂ ਨਾ ਫਿਰ ਗੱਲ ਕਹੋ ਫਿਰ। ਨਿੱਕੇ ਸਮਝਾ ਵੀਰ, ਉਹ ਵੱਡੇ ਵੀਰ ਸਮਝਾ।
ਹਾਂਜੀ।
ਹਾਂ ਨੂੰ ਹਾਂ ਤੇ ਨਾ ਨੂੰ ਨਾ ਭਾਈ।
ਟਰੈਕਟਰ ਪਲਟਿਆ ਪਲਟਿਆ ਸੀਗਾ।
ਸੱਚੀ ਹੈ ਗੱਲ, ਹਾਂਜੀ।
ਹੈਂ?
ਸੱਚੀ।
ਉਹ ਬੰਦਿਆਂ ਨੇ ਕਹਿੰਦੇ ਸਾਡੇ ਕੋਲ ਕੁਛ ਨਹੀਂ ਗਾ ਝਾੜਦੇ।
ਹਾਂਜੀ ਹਾਂਜੀ, ਉਹਨਾਂ ਨੇ ਨਾ ਲਿਆ, ਹਾਂ, ਕੁਛ।
ਹੈਂ? ਤੇ ਉਹਦਾ ਨੁਕਸਾਨ ਹੋਇਆ, ਤੁਸੀਂ ਆਪ ਭਰਿਆ। ਬੋਲੋ।
ਹਾਂਜੀ, ਠੀਕ।
ਕਹਿ ਹਾਂ, ਇਹੀ ਗੱਲ ਹੈਗੀ ਹੈ।
ਆਓ ਜੀ।
ਓ ਗੱਦੀਆਂ ਤਾਂ ਉਹੀ ਬਾਬਾ ਤੇਰੀਆਂ, ਪਰ ਮੰਨਤਾਂ 'ਚ ਪੈ ਗਿਆ ਫਰਕ ਵੇ। ਗੱਦੀਆਂ ਤਾਂ ਉਹੀ ਬਾਬਾ ਤੇਰੀਆਂ, ਪਰ ਮੰਨਤਾਂ 'ਚ ਪੈ ਗਿਆ ਫਰਕ ਵੇ। ਓਏ ਹਾਜ਼ਰੋ। ਰੁੱਸਿਆ ਰੁੱਸਿਆ ਰਹਿਣਾ ਹਰ ਦਮ, ਚੰਨ ਵਰਗਾ ਤੇਰਾ ਮੂੰਹ ਵੇ। ਗੱਲ ਗੱਲ ਉੱਤੇ ਵੱਡੋ ਖਾਉ ਕਰਦਾ ਰਹਿਣਾ ਤੂੰ ਵੇ।
ਲੈ ਮਾਤਾ, ਆ ਅਲਜਾ ਤੇ ਆ ਗੱਲਬਾਤ ਹੈਗੀ ਹੈ।
ਭਲਾ ਸਾਨੂੰ ਤਾਂ ਚਾਹੀਦਾ ਵੀ ਘਰ ਦਾ ਭਲਾ, ਭਲਾ ਕਰ ਦੇ ਸਾਡੇ ਘਰ।
ਠੀਕ ਆ। ਇੱਕ ਤਾਂ ਮੈਂ ਸੰਤਾਂ ਨੂੰ ਮੰਨ ਲਓ ਤੇ ਗੱਦੀ ਘਰ ਚ ਮੰਨਣੀ ਪੈਣੀ ਆ।
ਮੰਨਦੇ ਅਸੀਂ।
ਹੈਂ?
ਮੰਨਦੇ ਆ ਗੱਦੀ ਵਾਲੇ।
ਕਿੱਥੇ ਚੱਲਦਾ ਲਹਿਰ? ਲੜ ਚੱਲਦੀ ਹੈ।
ਘਰੇ ਸੇਵਾ ਕਰਦੇ ਆ।
ਲਹਿਰ ਲੜ ਚੱਲਦੀ ਲਹਿਰ।
ਕਿਸੇ ਤੇ ਨਹੀਂ ਚੱਲਦੀ।
ਤੇ ਫਿਰ ਕਦੀ ਕਿਵੇਂ ਚੱਲ ਪਈ?
ਸੇਵਾ ਕਰਦੇ ਆ, ਹੁਣ ਗੱਦੀ ਦਾ ਅਸੀਂ ਨਹੀਂ ਕਰਦਾ ਕੋਈ ਕੋਈ ਨਹੀਂ ਕਰਦਾ ਗੱਦੀ।
ਹੈਂ? ਬਸ ਫਿਰ ਤੇ ਸੇਵਾ ਕਰਨੀ ਪੈਣੀ ਹੈ। ਸੇਵਾ ਕਰੋ, ਇਹ ਨਹੀਂ ਗੱਲ ਫੇਰ ਹੀ ਗੱਲਾਂ ਮਾਰਨਾ, ਇਹ ਨਹੀਂ ਗੱਲ ਸੇਵਾ ਕਰਨਾ ਫਰਕ ਹੁੰਦਾ।
ਸੇਵਾ ਕਰਦੇ ਆ।
ਕਿਸੇ ਨੂੰ ਕੋਈ ਗੁਰੂ ਬਣਾਉਣਾ ਪੈਂਦਾ, ਕੋਈ ਕਰਨਾ ਪੈਂਦਾ, ਕੋਈ ਫੇਰ ਹੀ ਕੋਈ ਦੱਸਦਾ ਗੱਲਬਾਤ।
ਹਾਂਜੀ ਹਾਂਜੀ।
ਤੇਰਾ ਮਾਤਾ ਹੋ ਜੇ ਫਾਇਦਾ ਦੀਵਾਨ ਕਰ ਦੇਂਗੇ।
ਫੇਰ ਤਾਂ ਪੁੱਛ ਲਾਂਗੇ ਮੁੰਡੇ ਨੂੰ, ਕਰ ਦਿਆਂਗੇ ਹਨਾ। ਇਸ ਘਰ ਦਾ, ਹਾਂ, ਘਰ ਦਾ ਭਲਾ ਹੀ ਹੋ ਜੇ ਸਾਡੇ।
ਪੱਕੀ ਗੱਲ ਆ? ਲੈ ਮਾਤਾ, ਇਹ ਗੱਲ ਦੀ ਗਰੰਟੀ ਆ ਤੇਰੇ ਘਰ ਤੇ ਮੈਂ ਕਿਹੜਾ ਚਿੜੀ ਚੂੰ ਨਹੀਂ ਕਰਦੀ, ਜੇ ਕਰੂਗੀ ਇਹਨੂੰ ਕੁਛ ਕਰੂਗੀ।
ਕੋਈ ਬਰਕਤ ਨਹੀਂ ਰਹੇਗੀ ਕਾਸੇ 'ਚ ਸਾਡੇ।
ਬਸ ਮਾਤਾ ਤੇਰੇ ਘਰ ਦੇ ਗੱਦੀ ਵੱਲ ਜਾ, ਸੰਤਾਲ ਜਾਏਗਾ, ਹੋਰ ਗੱਲਬਾਤ ਕੁਛ ਨਹੀਂ।
ਠੀਕ।
ਠੀਕ ਆ, ਆਹ ਗੱਲ ਆ ਬਾਤ ਹੈਗੀ ਆ। ਹੋਰ ਬੋਲੋ।
ਹੋਰ ਠੀਕ ਹੈ ਜੀ।
ਠੀਕ ਆ। ਲੈ ਮਾਤਾ ਜਿੰਨੀ ਸ਼ਰਤ ਹੈਗੀ ਸਾਜੀ ਨੂੰ ਸਲਾਮ ਕਰ ਟੇਕ ਕੇ ਮੱਥਾ ਬਹਿ ਜਾ। ਆਹ ਗੱਲ ਬਾਕੀ ਗੱਲ ਕਰਦੇ ਮੇਰੇ ਬਹਿ ਕੇ।
ਠੀਕ ਹੈ ਜੀ।
ਸਲਾਮੀ ਕਰਨੀ, ਕੁਛ ਨਹੀਂ ਕਰਨਾ।
ਆਓ ਜੀ।
ਨੀ ਕੀ ਜੂਨ ਹੈ ਬੱਕਰਾਂ ਦੀ, ਹੋ ਕੀ ਜੂਨ ਹੈ ਬੱਕਰਾਂ ਦੀ।